ਨਿਹੰਗ ਸਿੰਘ ਫੌਜਾਂ ਅੜਬ ਘੋੜੇ ਨੂੰ ਕਿਸ ਤਰ੍ਹਾਂ ਕਾਬੂ ਕਰਦੀਆਂ। ਪੂਰਾ ਅੜਬ ਘੋੜਾ ਇਹ। ਦੇਖੋ ਨਿਹੰਗ ਸਿੰਘ ਫੌਜ ਇਸ ਨੂੰ ਕਿਸ ਤਰ੍ਹਾਂ ਕਾਬੂ ਕਰੂ। ਘੋੜਾ ਇਹ ਬੱਗੀ ਜੋੜਿਆ ਹੁੰਦਾ ਜੀ, ਤੇ ਬੱਗੀ ਤੇ ਵੀ ਇਹ ਖੜ੍ਹਾ ਹੁੰਦਾ ਅੱਗੋਂ। ਤੇ ਹੁਣ ਕਿਸ ਤਰ੍ਹਾਂ ਇਹਨੂੰ ਕੰਟਰੋਲ ਕਰ ਰਹੀ ਆ ਨਿਹੰਗ ਸਿੰਘ ਫੌਜ, ਦੇਖੀ ਚੱਲੋ। ਅੜਬ ਤੋਂ ਅੜਬ ਘੋੜੇ ਨਿਹੰਗ ਸਿੰਘ ਫੌਜਾਂ ਕਿੱਦਾਂ ਕੰਟਰੋਲ ਕਰਦੀਆਂ, ਦੇਖੋ।
ਫੜ ਜਾ,
ਦੇਖੋ ਗੁਰੂ ਕੀ ਲਾਡਲੀ ਫੌਜ ਕਿੱਡੀ ਬਹਾਦਰੀ ਦੇ ਨਾਲ ਘੋੜੇ ਨੂੰ ਪਕੜਨ ਲੱਗੀ ਹੈ। ਬੱਲੇ ਬਾਬਾ ਤੇਰੇ, ਕਰ ਲਿਆ ਕੰਟਰੋਲ, ਹੈਂ?
ਕਰ ਲਈਦਾ ਸੀ ਕਾਬੂ।
ਹਾਂ, ਸੋਥੋਂ ਕੀ ਵੀਹਰਿਆ ਬਾਬਾ ਯਾਰ। ਬੱਲੇ ਬੱਲੇ ਤੇਰੇ ਬਾਬਾ। ਐਂ ਕਰਨੇ ਪੈਂਦੇ ਆ ਦੋਸਤੋ ਗਰਮ ਘੋੜੇ ਕੰਟਰੋਲ। ਇਹ ਨਿਹੰਗ ਸਿੰਘ ਫੌਜਾਂ ਤੋਂ ਕੋਈ ਘੋੜਾ ਨਹੀਂ ਵੀਹਰਿਆ ਹੁੰਦਾ ਗਾ, ਇਹਨਾਂ ਨੇ ਕੰਟਰੋਲ ਕਰ ਲੈਣਾ ਗਾ।
ਵੀਡੀਓ ਬਣਾਈ ਜਾਣਾ, ਵੀਡੀਓ, ਵੀਡੀਓ।
ਬਾਬਾ ਜ਼ਿਆਦਾ ਗਰਮ ਆ ਇਹ, ਹਨਾ?
ਬਾਬਾ, ਜਦੋਂ ਹੁਣ ਇਹ ਕੰਟਰੋਲ ਹੋ ਗਿਆ, ਹੁਣ ਨਹੀਂ ਜ਼ਿਆਦਾ ਖਰਾਬ ਕਰਦੇ ਇਦੂੰ ਬਾਅਦ ਫਿਰ? ਠੀਕ ਆ, ਜਦੋਂ ਰੇੜਾ ਜੋੜਨ ਲੱਗੇ ਹੈਂ। ਦੇਖੋ ਦੋਸਤੋ, ਘੋੜਾ ਬਹੁਤ ਸ਼ੌਕੀਨ ਆ, ਮਜ਼ਬੂਤ ਆ ਤੇ ਗਰਮ ਵੀ ਪੂਰਾ ਗਾ। ਚਲੋ ਬਾਈ।